ਇੱਕ ਬੰਦਾ ਦੱਸ ਦਿਓ ਜਿਹਨੂੰ 10 ਲੱਖ ਰੁਪਏ ਦਾ ਇਲਾਜ ਫ੍ਰੀ ਹੋਇਆ ਹੋਵੇ ਜਾਂ ਹੋ ਰਿਹਾ, ਇਹੀ ਦੱਸ ਦੇਣ। ਤੁਸੀਂ ਕਰੋੜਾਂ ਰੁਪਏ, ਅਰਬਾਂ ਰੁਪਏ ਖਰਚ ਕਰ ਰਹੇ ਪਬਲਿਸਿਟੀ ਤੇ। ਮੁਲਾਜ਼ਮਾਂ ਨੂੰ, ਪੰਜਾਬ ਦਿਆਂ ਨੂੰ ਸੈਲਰੀਆਂ ਨਹੀਂ ਮਿਲਣੀਆਂ, RBI ਨੇ ਕੰਟਰੋਲ ਕਰ ਲੈਣਾ ਕਿਉਂਕਿ 50% ਤੋਂ ਵੀ ਉੱਪਰ ਚਲਿਆ ਜਾਣਾ। ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਇਹ ਵਰਤ ਚੁੱਕੇ ਆ। DIG Bhullar ਆ, ਉਹਦੇ ਘਰ ਤੋਂ 7.5 ਕਰੋੜ ਰੁਪਏ ਫੜਿਆ। ਉਹ ਕੋਈ ਭੁੱਲਰ ਦਾ ਥੋੜ੍ਹੀ ਸੀਗਾ। ਥਾਣਿਆਂ ਤੋਂ SHO ਇਕੱਠੇ ਕਰਦੇ ਆ, ਫਿਰ SSPਆਂ ਕੋਲ ਜਾਂਦਾ, SSPਆਂ ਤੋਂ DIG ਕੋਲ ਜਾਂਦਾ ਹੈਗਾ, DIG ਤੋਂ ਸਿੱਧਾ ਦਿੱਲੀ ਨੂੰ ਪੈਸਾ ਜਾਂਦਾ ਆ।
ਔਖਾ ਨਹੀਂ ਲੱਗਦਾ ਵੀ ਜਿੰਨਾ ਕਈ ਵਾਰੀ ਕਿਤੇ ਬਹਿ ਕੇ ਖਾਧਾ ਪੀਤਾ ਹੋਵੇ, ਹੁਣ ਉਸੇ ਨੂੰ ਭੰਡਣਾ ਪੈ ਰਿਹਾ?
ਜਿਹੜਾ ਬੰਦਾ ਆਪਣੀ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਭੱਜ ਗਿਆ, ਉਹ ਲੋਕਾਂ ਦਾ ਹੋਊਗਾ?
ਜਿਵੇਂ ਇਹਨੂੰ ਇਹ 'ਤੇ ਇਲਜ਼ਾਮ ਲੱਗਦੇ ਨੇ ਦਿੱਲੀਓਂ ਚੱਲਦੀ ਹੈ ਜਾਂ ਕਾਂਗਰਸ ਜਾਂ BJP, ਤਾਂ ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਰਵਾਇਤੀ ਪਾਰਟੀ ਆ ਉਹਨੂੰ ਅੱਗੇ ਆਉਣਾ ਚਾਹੀਦਾ?
ਲੋਕ ਹੁਣ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਪੰਜਾਬ ਦੇ ਅਸਲੀ ਵਾਰਸ ਕੌਣ ਆ, ਪੰਜਾਬ ਦੀ ਅਸਲੀ ਵਾਂਗਡੋਰ ਕੌਣ ਸੰਭਾਲ ਸਕਦਾ, ਕੌਣ ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ, ਕੌਣ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕ੍ਰੀਏਟ ਕਰ ਸਕਦਾ। ਈਵਨ ਜਿਹੜੇ ਬੰਨ ਲਾਏ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਾ ਜਾ ਕੇ ਪੈਸੇ ਦੇ, ਡੀਜ਼ਲ ਸਾਡੀ ਪਾਰਟੀ ਨੇ ਦਿਆ, ਕਣਕ ਦਾ ਜਿਹੜਾ ਬੀਜ ਆ ਉਹ ਸਾਡੀ ਪਾਰਟੀ ਦੇ ਰਹੀ ਆ, ਪਸ਼ੂਆਂ ਨੂੰ ਚਾਰਾ ਸਾਡੀ ਪਾਰਟੀ ਦੇ ਰਹੀ ਆ, ਰਾਸ਼ਨ, ਮਕਾਨਾਂ ਦੇ ਪੈਸੇ, ਕਿੰਨਾ ਕੁਛ ਪਾਰਟੀ ਨੇ ਵੰਡਿਆ। ਸਰਕਾਰ ਕਿੱਥੇ ਦੀ ਨਜ਼ਰ ਆਈ ਹੈ ਕਿਤੇ?
ਤਰਨਤਾਰਨ ਜ਼ਿਮਣੀ ਚੋਣਾਂ ਦੇ ਵਿੱਚ ਆਮ ਹੀ ਚਰਚਾ ਚੱਲ ਰਹੀ ਹੈ ਕਿ ਇਹ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਿਹਾ ਹੈ। ਇਹ ਚਰਚਾ ਇਸ ਕਰਕੇ ਵੀ ਚੱਲ ਰਹੀ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਜ਼ਿਮਣੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਅਕਾਲੀ ਦਲ ਕੋਈ ਬਹੁਤਾ ਵਧੀਆ ਪਰਫਾਰਮ ਨਹੀਂ ਕਰ ਪਾਇਆ। ਮੇਰੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ NK Sharma ji, ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਕਾਲੀ ਦਲ ਇਸ ਵੇਲੇ ਕਿੱਥੇ ਕੁ ਖੜਾ ਹੈ, ਇਹਨਾਂ ਦੇ ਸਰਵੇ ਕੀ ਕੁਝ ਕਹਿ ਰਹੇ ਨੇ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ।
ਧੰਨਵਾਦ, thank you.
ਤੁਸੀਂ ਇਸ ਹਲਕੇ ਦੇ ਨਹੀਂ ਹੋ, ਬਾਹਰੋਂ ਆਏ ਹੋ ਤੁਸੀਂ, ਡੇਰਾਬੱਸੀ ਤੁਹਾਡਾ ਆਪਦਾ ਇੱਕ ਮੂਲ ਹਲਕਾ। ਬਾਹਰ ਬੈਠਾ ਬੰਦਾ ਕੋਈ ਹੋਰ ਤਰੀਕੇ ਨਾਲ ਦੇਖਦਾ, ਤੁਸੀਂ ਸਰਚ ਅਭਿਆਨ ਵੀ ਕਰ ਰਹੇ ਹੋ, ਸਾਰਾ ਕੁਝ ਇੱਥੇ ਕਰ ਰਹੇ ਹੋ, ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋਏ ਚੋਣ ਪ੍ਰਚਾਰ ਕਰ ਰਹੇ ਹੋ। ਕੀ ਸਮਝਿਆ ਤੁਸੀਂ ਮਝੈਲਾਂ ਦੀ ਸੋਚ ਨੂੰ ਕਿਵੇਂ ਦੇਖ ਰਹੇ ਹੋ? ਇਹ ਵੀ ਚੱਲ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਵਧੀਆ ਪਰਫਾਰਮ ਕਰ ਰਿਹਾ ਇਸ ਇਲੈਕਸ਼ਨ 'ਚ।
ਅਸਲ 'ਚ ਨਾ ਜੀ, ਮੈਂ ਪਿਛਲੇ 10-15 ਦਿਨਾਂ ਤੋਂ ਇੱਥੇ ਹਾਂ। ਵੈਸੇ ਤਾਂ ਮੈਂ Punjab Industry and Trade Wing the Shiromani Akali Dal the president ਹਾਂ, ਪਾਰਟੀ ਦਾ ਖਜ਼ਾਨਚੀ ਵੀ ਹਾਂ। ਸੋ ਮੈਂ ਇੱਥੇ ਇਸ ਇਲੈਕਸ਼ਨ 'ਚ ਆ ਕੇ ਦੇਖਿਆ ਕਿ ਇਸ ਇਲੈਕਸ਼ਨ ਕਿਆ ਪੂਰੇ ਪੰਜਾਬ 'ਚ ਹੀ, ਚਾਹੇ ਹੜ੍ਹਾਂ 'ਚ ਸੁਖਬੀਰ ਬਾਦਲ ਜੀ ਨੇ ਸੇਵਾ ਨਿਭਾਈ ਔਰ ਲੋਕਾਂ ਨੇ ਪਿਛਲੀਆਂ ਤਿੰਨ ਸਰਕਾਰਾਂ ਦੇਖੀਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖੀ, ਕਾਂਗਰਸ ਦੀ ਸਰਕਾਰ ਦੇਖੀ, ਹੁਣ ਆਪ ਦੀ ਸਰਕਾਰ ਦੇਖੀ। ਤੁਸੀਂ ਦੇਖੋ ਵੀ ਕਿਸੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ? ਸੋ ਲੋਕ ਹੁਣ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਪੰਜਾਬ ਦੇ ਅਸਲੀ ਵਾਰਸ ਕੌਣ ਆ, ਪੰਜਾਬ ਦੀ ਅਸਲੀ ਵਾਂਗਡੋਰ ਕੌਣ ਸੰਭਾਲ ਸਕਦਾ, ਕੌਣ ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ, ਕੌਣ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕ੍ਰੀਏਟ ਕਰ ਸਕਦਾ, ਕੌਣ ਲੋਕ ਭਲਾਈ ਦੀਆਂ ਸਕੀਮਾਂ ਜਿਹੜੀ ਦੇ ਸਕਦਾ ਔਰ ਕਿਸਾਨਾਂ ਦੀ ਬਿਹਤਰੀ ਵਾਸਤੇ ਕਿਹੜੀ ਪਾਰਟੀ ਕੰਮ ਕਰ ਸਕਦੀ ਹੈ। ਚੰਗੀ ਤਰ੍ਹਾਂ ਲੋਕ ਸਮਝ ਚੁੱਕੇ ਆ। ਸੋ ਹੁਣ ਪਿੰਡਾਂ ਦੇ ਲੋਕ ਵੀ, ਕਰਮਚਾਰੀ ਵੀ, ਵਪਾਰੀ ਵੀ ਤੇ ਕਿਸਾਨ ਵੀ ਤੇ ਮਜ਼ਦੂਰ ਵੀ, ਸਾਰੇ ਦਿਲ ਤੋਂ ਚਾਹ ਰਹੇ ਆ ਕਿ ਵਾਪਸ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਲਾ ਮਾਹੌਲ ਆ ਜਿਹੜਾ ਪੈਦਾ ਹੋਏ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਪੰਜਾਬ ਦੇ ਅੰਦਰ ਆਏ।
ਇਸ ਇਲੈਕਸ਼ਨ ਦੇ ਵਿੱਚ ਆਮ ਹੀ ਲੋਕਾਂ ਦੇ ਮੂੰਹੋਂ ਵੀ ਸੁਣਿਆ ਤੇ ਅਕਾਲੀ ਦਲ ਵੀ ਇਹੀ ਪ੍ਰਚਾਰ ਕਰ ਰਿਹਾ ਵੀ ਜਿਹੜੀ ਮੂਲ ਪਾਰਟੀ ਆ ਜਾਂ ਜਿਹੜੀ ਪੰਜਾਬ ਦੀ ਇੱਕ ਆਪਣੀ ਪਾਰਟੀ ਆ, ਇਹਨੂੰ ਚੁਣਨਾ ਚਾਹੀਦਾ। ਤੁਹਾਨੂੰ ਲੱਗਦਾ ਜਿਹੜੀ ਆਮ ਆਦਮੀ ਪਾਰਟੀ ਹੈ, ਜਿਵੇਂ ਇਹਨੂੰ ਇਹ 'ਤੇ ਇਲਜ਼ਾਮ ਲੱਗਦੇ ਨੇ ਦਿੱਲੀਓਂ ਚੱਲਦੀ ਹੈ, ਜਾਂ ਕਾਂਗਰਸ ਜਾਂ ਬੀਜੇਪੀ, ਤਾਂ ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਰਵਾਇਤੀ ਪਾਰਟੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਤੇ ਲੋਕ ਚਾਹੁੰਦੇ ਨੇ?
ਭਾਜੀ, ਪੰਜਾਬ ਦੇ ਨਾ ਜੀ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਤੁਸੀਂ ਦੇਖੋ ਵੀ ਜਦੋਂ ਅਸੀਂ ਸਰਕਾਰ ਛੱਡੀ, that to GDP ratio, ਆਮਦਨ ਤੇ ਕਰਜ਼ੇ ਦੀ ਰੇਸ਼ੋ 31% ਦੀ, ਅੱਜ 49% ਆ। ਔਰ ਮੈਂ ਪੂਰੇ ਦਾਅਵੇ ਨਾਲ ਕਹਿ ਰਿਹਾ ਕਿ ਜਨਵਰੀ ਦਸੰਬਰ 'ਚ ਮੁਲਾਜ਼ਮਾਂ ਨੂੰ, ਪੰਜਾਬ ਦਿਆਂ ਨੂੰ ਸੈਲਰੀਆਂ ਨਹੀਂ ਮਿਲਣੀਆਂ। RBI ਨੇ ਕੰਟਰੋਲ ਕਰ ਲੈਣਾ ਕਿਉਂਕਿ 50% ਤੋਂ ਵੀ ਉੱਪਰ ਚਲਿਆ ਜਾਣਾ ਹੈਗਾ। ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਇਹ ਵਰਤ ਚੁੱਕੇ ਆ। ਸੋ ਜਿੰਨੇ ਵਪਾਰੀ ਆ, ਤੁਸੀਂ ਇੱਥੇ ਘੁੰਮ ਕੇ ਦੇਖ ਲਿਓ, ਇਸ ਹਲਕੇ 'ਚ ਭੈ ਦੇ ਮਾਹੌਲ 'ਚ ਜਿਹੜਾ ਜੀ ਰਹੇ ਆ। ਕੋਈ ਵਪਾਰੀ ਇਹੋ ਜਿਹਾ ਨਹੀਂ ਜਿਹੜਾ ਫਿਰੌਤੀ ਦੇ ਕੇ ਜਿਹੜਾ ਇੱਥੋਂ ਬਚਿਆ ਨਾ ਹੋਵੇ। ਸੋ ਮਤਲਬ ਗੁੰਡਾਗਰਦੀ, ਫਿਰੌਤੀਆਂ, ਤੰਗ ਇੰਨੀ ਦੁਖੀ ਹੋ ਗਏ ਕਿ ਪੰਜਾਬ ਦੇ ਵਪਾਰੀ ਪੰਜਾਬ ਛੱਡ ਛੱਡ ਕੇ ਯੂਪੀ ਬਿਹਾਰ ਵਾਲੇ ਪਾਸੇ ਭੱਜਣ ਨੂੰ ਤਿਆਰ ਆ।
ਤੁਸੀਂ ਇਹ ਪੰਜਾਬ ਦੀ ਗੱਲ ਕਰਦੇ ਹੋ, ਤਰਨਤਾਰਨ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਦੀ ਵੀ ਪ੍ਰੋਬਲਮ ਆ ਵੀ ਇਹਦੇ ਵਿੱਚ ਗੈਂਗਸਟਰ ਕਲਚਰ ਜਾਂ ਇਹਦੇ ਕੋਲੋਂ ਫਿਰੌਤੀਆਂ, ਕਾਰੋਬਾਰੀ ਬਹੁਤ ਜ਼ਿਆਦਾ ਡਰੇ ਹੋਏ ਨੇ।
ਸੋ ਮੈਂ ਤਰਨ ਤਾਰਨ ਦੀ
ਇੱਥੋਂ ਵੀ ਛੱਡ ਛੱਡ ਲੋਕ ਜ਼ਿਲ੍ਹੇ ਛੱਡ ਕੇ ਜਾਂ ਪੰਜਾਬ ਹੀ ਛੱਡ ਗਏ ਨੇ। ਉਹ ਲੋਕ ਕਿਹਨੂੰ ਚੁਣਨਾ ਚਾਹੁੰਦੇ?
ਤੁਸੀਂ ਭਾਜੀ ਦੇਖੋ ਨਾ ਵੀ ਇਹ ਸਰਕਾਰ ਦਾ ਕੋਈ ਐਡਮਿਨਿਸਟ੍ਰੇਟਿਵ ਕੰਟਰੋਲ ਨਹੀਂ ਹੈਗਾ। ਹੁਣ ਤੁਸੀਂ ਸਮਝਦੇ ਹੋਣੇ, ਹੁਣ DIG Bhullar ਆ, ਉਹਦੇ ਘਰ ਤੋਂ 7.5 ਕਰੋੜ ਰੁਪਈਆ ਫੜਿਆ। ਉਹ ਕੋਈ ਭੁੱਲਰ ਦਾ ਥੋੜ੍ਹੀ ਸੀਗਾ। ਥਾਣਿਆਂ ਤੋਂ SHO ਇਕੱਠੇ ਕਰਦੇ ਆ, ਫਿਰ SSPਆਂ ਕੋਲ ਜਾਂਦਾ, SSPਆਂ ਤੋਂ DIG ਕੋਲ ਜਾਂਦਾ ਹੈਗਾ, DIG ਤੋਂ ਸਿੱਧਾ ਦਿੱਲੀ ਨੂੰ ਪੈਸਾ ਜਾਂਦਾ ਆ। ਸੋ ਜਦੋਂ SHO, SSP, DSP, DIG ਤੱਕ ਪੈਸੇ ਇਕੱਠੇ ਕਰਕੇ ਸਰਕਾਰ ਨੂੰ ਦੇਣ, ਫਿਰ ਉਹਨਾਂ ਨੂੰ ਲੋਕਾਂ ਦੀ ਕਿਆ ਪਰਵਾਹ? ਇਹੀ ਲੋਕ ਗੈਂਗਸਟਰ ਪੈਦਾ ਕਰਦੇ ਆ, ਇਹੀ ਲੋਕ ਫਿਰੌਤੀਆਂ ਮੰਗਵਾਉਂਦੇ ਆ, ਕਿਉਂਕਿ ਫਿਰ ਇਹਨਾਂ ਦੀ ਆਮਦਨ ਤਾਂ ਹੀ ਵਧੂਗੀ। ਜੇ ਮੰਨ ਲਓ ਹਲਕੇ ਦਾ ਵਿਧਾਇਕ SHO ਤੋਂ ਪੈਸੇ ਲੈਣ ਲੱਗ ਜੇ, ਫਿਰ ਹਲਕੇ ਦਾ ਕਿਆ ਬਣੂਗਾ? ਸੋ ਪੰਜਾਬ ਦੇ ਅੰਦਰ ਜਿਹੜਾ ਇਹ ਗੈਂਗਵਾਰ, ਗੈਂਗਸਟਰ, ਕਤਲੇਆਮ, ਹਿੰਦੂ ਸਿੱਖ ਭਾਈਚਾਰਕ ਸਾਂਝ ਜਿਹੜੀ ਤਾਰ-ਤਾਰ ਹੋ ਰਹੀ ਆ, ਇਹਦੇ 'ਚ ਸਭ ਤੋਂ ਵੱਡਾ ਰੋਲ ਆ ਜਿਹੜਾ ਉਹ ਇਹਨਾਂ ਲੋਕਾਂ ਦਾ, ਇਸ ਸਰਕਾਰ ਦਾ ਆ। ਈਵਨ ਜਿਹੜੇ ਬੰਨ ਲਾਏ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਾ ਜਾ ਕੇ ਪੈਸੇ ਦੇ, ਡੀਜ਼ਲ ਸਾਡੀ ਪਾਰਟੀ ਨੇ ਦਿਆ, ਕਣਕ ਦਾ ਜਿਹੜਾ ਬੀਜ ਆ ਉਹ ਸਾਡੀ ਪਾਰਟੀ ਦੇ ਰਹੀ ਆ, ਪਸ਼ੂਆਂ ਨੂੰ ਚਾਰਾ ਸਾਡੀ ਪਾਰਟੀ ਦੇ ਰਹੀ ਆ, ਰਾਸ਼ਨ, ਮਕਾਨਾਂ ਦੇ ਪੈਸੇ, ਕਿੰਨਾ ਕੁਛ ਪਾਰਟੀ ਨੇ ਵੰਡਿਆ। ਸਰਕਾਰ ਕਿੱਥੇ ਤੀ ਨਜ਼ਰ ਆਈ ਹੈ ਕਿਤੇ? ਸੋ ਮਤਲਬ ਇਹ ਸਰਕਾਰ ਸਿਰਫ ਡਰਾਮੇ ਕਰ ਰਹੀ ਆ। ਤੁਸੀਂ ਦੇਖੋ ਬਾਹਰ ਨਿਕਲ ਕੇ ਤਰਨਤਾਰਨ 'ਚ ਚਾਰੇ ਪਾਸੇ ਕਰਮਚਾਰੀ ਬੈਠੇ ਆ। ਇਹਨਾਂ ਨੇ ਬੜੇ ਬੜੇ ਹੋਰਡਿੰਗ ਕਰੋੜਾਂ ਰੁਪਏ ਦੇ ਲਾ ਦੇ ਵੀ ਕਰਮਚਾਰੀ ਰੈਗੂਲਰ ਕਰਦੇ। ਜੇ ਰੈਗੂਲਰ ਕਰੇ ਫਿਰ ਉਹ ਬਾਹਰ ਕੌਣ ਬੈਠੇ ਆ ਜੀ? ਇਹ ਨਹੀਂ ਤੁਸੀਂ ਐਡਵਰਟਾਈਜ਼ਮੈਂਟ ਵੀ ਦੇ ਦਿਓ, ਚਿੱਠੀਆਂ ਵੀ ਫੜਾ ਦਿਓ, ਉਸ ਤੋਂ ਬਾਵਜੂਦ ਵੀ ਬੰਦਾ ਰੈਗੂਲਰਾਈਜ਼ ਨਾ ਹੋਏ, ਇਸ ਤੋਂ ਮਾੜੀ ਗੱਲ ਕਿਆ ਹੈਗੀ ਹੈ? ਤੁਸੀਂ ਦੱਸੋ, ਇਸ ਤੋਂ ਮਾੜੀ ਗੱਲ ਕੋਈ ਹੋ ਸਕਦੀ ਹੈ? ਸੋ ਆ ਪਿੱਛੇ ਪੂਰੇ ਪੰਜਾਬ 'ਚ ਇਹਨਾਂ ਨੇ ਹੋਰਡਿੰਗ ਲਾ ਦੇ ਵੀ 10-10 ਲੱਖ ਰੁਪਏ ਦਾ ਇਲਾਜ ਫ੍ਰੀ ਹੋਊਗਾ, ਇੱਥੇ ਵੀ ਲੱਗੇ ਹੋਏ ਆ। ਮੈਨੂੰ ਪੂਰੇ ਪੰਜਾਬ 'ਚ ਇੱਕ ਬੰਦਾ ਦੱਸ ਦਿਓ ਜਿਹਨੂੰ 10 ਲੱਖ ਰੁਪਏ ਦਾ ਇਲਾਜ ਫ੍ਰੀ ਹੋਇਆ ਹੋਵੇ ਜਾਂ ਹੋ ਰਿਹਾ, ਇਹੀ ਦੱਸ ਦੇਣ। ਤੁਸੀਂ ਕਰੋੜਾਂ ਰੁਪਏ, ਅਰਬਾਂ ਰੁਪਏ ਖਰਚ ਕਰ ਰਹੇ ਪਬਲਿਸਿਟੀ ਤੇ, ਇਲਾਜ ਤਾਂ ਇੱਕ ਬੰਦੇ ਦਾ ਵੀ ਨਹੀਂ ਹੋਇਆ। ਸੋ ਮਤਲਬ ਇਹ ਸਰਕਾਰ ਆ ਜਿਹੜੀ ਨਾ ਜੀ, ਰੱਜ ਕੇ ਝੂਠ ਦੇ ਆਧਾਰ ਤੇ ਚੱਲ ਰਹੀ ਹੈ, ਅੱਜ ਵੀ ਝੂਠ ਬੋਲ ਰਹੀ ਹੈ। ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੀ ਇਹ ਐਡਵਰਟਾਈਜ਼ਮੈਂਟ ਨੂੰ ਪੜ੍ਹਨ ਵਾਲੇ ਲੋਕ ਆ, ਉਹਨਾਂ ਨੂੰ ਪਤਾ ਨਹੀਂ ਵੀ ਇਹ ਸਾਰਾ ਕੁਝ ਝੂਠ ਬੋਲ ਰਹੇ ਹੈਗੇ।
ਜਿਹੜਾ ਤੁਹਾਡਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ, ਉਹ ਤੁਹਾਡੇ ਨਾਲ ਵੀ ਉਹਨਾਂ ਨੇ ਪਹਿਲਾਂ ਕੰਮ ਕੀਤਾ, ਤੁਹਾਡੇ ਹੀ ਕੁਲੀਗ ਰਹੇ ਨੇ। ਉਹਨਾਂ ਦੇ ਉੱਤੇ ਇਲਜ਼ਾਮ ਵੀ ਬਹੁਤ ਸਾਰੇ ਲੱਗਦੇ ਆ ਵੀ ਉਹ ਨਸ਼ਾ ਵਿਕਾਉਂਦੇ ਰਹੇ ਨੇ ਜਾਂ ਨਸ਼ਾ ਵੇਚਦੇ ਰਹੇ ਨੇ, ਇੱਦਾਂ ਦੇ ਇਲਜ਼ਾਮ ਉਹਨਾਂ 'ਤੇ ਲਾਉਂਦੇ ਆ, ਤੁਹਾਡੀ ਪਾਰਟੀ ਵੀ ਲਾਉਂਦੀ, ਬਾਕੀ ਪਾਰਟੀਆਂ ਵੀ ਲਾ ਰਹੇ ਆ। ਹੁਣ ਜਿਹੜਾ ਤੁਹਾਡਾ ਸਾਥੀ ਰਿਹਾ ਹੋਵੇ, ਹੁਣ ਉਸੇ ਦੇ ਖਿਲਾਫ ਚੋਣ ਲੜਨੀ ਔਖਾ ਨਹੀਂ ਲੱਗਦਾ ਵੀ ਜਿੰਨਾ ਕਈ ਵਾਰੀ ਕਿਤੇ ਬਹਿ ਕੇ ਖਾਧਾ ਪੀਤਾ ਹੋਵੇ, ਹੁਣ ਉਸੇ ਨੂੰ ਭੰਡਣਾ ਪੈ ਰਿਹਾ?
ਭਾਜੀ, ਪਹਿਲੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। ਸਾਡੇ ਲੀਡਰਾਂ ਨੇ ਕੁਰਬਾਨੀਆਂ ਵੀ ਦਈਆਂ। ਪੰਜਾਬ 'ਚ ਜਿੰਨਾ ਇਨਫਰਾਸਟ੍ਰਕਚਰ ਡਿਵੈਲਪ ਹੋਇਆ, ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਆਟਾ ਦਾਲ scheme, ਸ਼ਗਨ scheme, pension scheme, health insurance scheme, ਸਾਰੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਂਚ ਕਰੀਆਂ। ਕਿਸੇ ਇੱਕ ਬੰਦੇ ਦੇ ਜਾਣ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਹੀਂ ਫਰਕ ਪੈਂਦਾ, ਪਰ ਅੱਜ ਉਹਨੂੰ ਸੋਚਣਾ ਚਾਹੀਦਾ ਜਾਂ ਜਿਨ੍ਹਾਂ ਨੇ ਸ਼ਾਮਲ ਕਰਿਆ ਉਹਨਾਂ ਨੂੰ। ਪਿਛਲੇ ਇਲੈਕਸ਼ਨਾਂ 'ਚ ਇਹੀ ਆਮ ਆਦਮੀ ਪਾਰਟੀ, ਅਸੀਂ ਨਹੀਂ, ਇਹੀ ਆਮ ਆਦਮੀ ਪਾਰਟੀ ਕਹਿੰਦੀ ਤੀ ਵੀ ਹਰਮੀਤ ਸਿੰਘ ਨਸ਼ੇ ਦਾ ਵਪਾਰੀ ਆ, ਨਸ਼ੇ ਵੇਚਦਾ ਆ, ਗੁੰਡਾਗਰਦੀ ਕਰਦਾ ਆ, ਜੇ ਨਸ਼ੇ ਖਤਮ ਕਰਨੇ ਆ ਤਰਨ ਤਾਰਨ 'ਚ ਤਾਂ ਹਰਮੀਤ ਸੰਧੂ ਨੂੰ ਵੋਟ ਨਾ ਪਾਇਓ। ਹੁਣ ਤੁਹਾਡੇ ਪਾਸ ਕਿਹੜੀ ਮਸ਼ੀਨ ਹੈਗੀ ਆ ਕੱਪੜੇ ਧੋਣ ਵਾਲੀ ਜਿਹਦੇ 'ਚ ਪਾ ਕੇ ਤੁਸੀਂ ਹਰਮੀਤ ਨੂੰ ਕੱਢ ਲਿਆ ਤੇ ਉਹ ਸਾਫ਼ ਸੁਥਰਾ ਹੋ ਗਿਆ?
ਸਮਝ ਗਏ ਨਾ? ਬਾਦਲ ਸਾਹਿਬ ਸਦਾ ਕਿਹਾ ਕਰਦੇ ਕਿਤੇ ਕਿ ਪਾਰਟੀ ਜਿਹੜੀ ਆ ਜੀ ਮਾਂ ਹੁੰਦੀ ਆ। ਇਸ ਪਾਰਟੀ ਨੇ ਤਿੰਨ ਵਾਰੀ ਵਿਧਾਇਕ ਹਰਮੀਤ ਜੀ ਨੂੰ ਬਣਾਇਆ, ਸਮਝ ਗਏ? ਜਿਹੜਾ ਬੰਦਾ ਆਪਣੀ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਭੱਜ ਗਿਆ, ਉਹ ਲੋਕਾਂ ਦਾ ਹੋਊਗਾ? ਔਰ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਅੰਡਰਸਟੂਡ ਆ ਕਿ ਕੋਈ ਪਾਰਟੀ ਪੰਜਾਬ 'ਚ ਆ ਜੇ, ਆਮ ਆਦਮੀ ਪਾਰਟੀ ਕਦੇ ਵੀ ਨਹੀਂ ਆਂਦੀ। ਸਿਰਫ 5-4 ਮਹੀਨੇ ਵਾਸਤੇ ਆਪਣਾ ਪੋਲੀਟੀਕਲ ਕੈਰੀਅਰ ਦਾਅ ਤੇ ਲਾ ਕੇ ਚਲੇ ਗਿਆ ਉਹ ਬੰਦਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤਕੜੇ ਆ, ਜੁਝਾਰੂ ਆ। ਤੁਸੀਂ ਦੇਖੋ ਵੀ ਇੱਥੇ 8, 9, 10 ਤਾਂ ਕੌਂਸਲਰ ਸਾਡੀ ਪਾਰਟੀ 'ਚ ਸ਼ਾਮਲ ਹੋਏ ਆ, ਕਿੰਨੇ ਸਰਪੰਚ ਸ਼ਾਮਲ ਹੋਏ ਆ। ਔਰ ਜਿਸ ਦਿਨ ਤੋਂ ਕੰਪੇਨ ਸ਼ੁਰੂ ਹੋਈ ਆ, ਉਸੇ ਦਿਨ ਤੋਂ ਲੋਕ ਆਪਣੀ ਚੋਇਸ ਸ਼੍ਰੋਮਣੀ ਅਕਾਲੀ ਦਲ ਨੂੰ ਸਮਝਦੇ ਆ ਔਰ ਡੇਲੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੰਪੇਨ ਕਰਦੇ ਆ। ਕਿੰਨੇ ਐਮਸੀ, ਕਿੰਨੇ ਸਰਪੰਚ, ਕਿੰਨੇ ਪੰਚ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਆ। ਇਹਦਾ ਮਤਲਬ ਕਿਆ? ਜਿਸ ਪਾਰਟੀ ਦੀ ਚੜ੍ਹਾਈ ਹੁੰਦੀ ਆ ਨਾ, ਉਸੇ ਪਾਰਟੀ 'ਚ ਸ਼ਾਮਲ ਹੁੰਦੇ ਆ। ਆਮ ਆਦਮੀ ਪਾਰਟੀ 'ਚ ਹੋ ਰਿਹਾ ਕੋਈ? ਉਹਨਾਂ ਨੂੰ ਤਾਂ ਛੱਡ ਛੱਡ ਕੇ ਭੱਜ ਰਹੇ ਆ। ਸੋ ਸ਼੍ਰੋਮਣੀ ਅਕਾਲੀ ਦਲ ਇਹ ਚੋਣ ਆ ਜਿਹੜੀ ਨਾ ਜੀ, ਬਹੁਤ ਵੱਡੇ ਮਾਰਜਨ ਨਾਲ ਜਿੱਤੂਗੀ।
ਅੱਛਾ, ਇਹ
ਸਾਡਾ ਕੋਈ ਮੁਕਾਬਲਾ ਆਪ ਨਾਲ ਨਹੀਂ ਹੈਗਾ।
ਮਤਲਬ ਲੱਗ ਰਿਹਾ ਵੀ ਬਾਕੀ ਜਿਹੜੀਆਂ ਪਿੱਛੇ ਚੋਣਾਂ ਹੋ ਕੇ ਹਟੀਆਂ ਨੇ, ਜਿਮਨੀ ਜਾਂ ਫਿਰ ਬਾਈ ਦੀਆਂ, ਉਹਦੇ ਨਾਲੋਂ ਅਕਾਲੀ ਦਲ ਇਸ ਚੋਣਾਂ ਦੇ ਵਿੱਚ ਕਾਫੀ ਸਟਰੋਂਗ ਜਾ ਰਹੀ ਹੈ।
ਸਟਰੋਂਗ ਨਹੀਂ, ਆਪਾਂ ਸੀਟ ਜਿੱਤਾਂਗੇ ਜੀ, 100% ਜਿੱਤਾਂਗੇ ਔਰ 2027 ਚ ਸਰਕਾਰ ਬਣਾਵਾਂਗੇ।
ਅੱਛਾ, ਇੱਕ ਤੁਹਾਡੀ ਸੁਖਬੀਰ ਬਾਦਲ ਨਾਲ ਵੀਡੀਓ ਕਾਫੀ ਪੁਰਾਣੀ ਹੈ ਵੈਸੇ, ਵਾਇਰਲ ਹੋਈ ਸੀਗੀ ਵੀ ਜਦੋਂ ਕਹਿੰਦੇ ਵੀ ਪੈਸੇ ਥੋੜ੍ਹੇ ਬਹੁਤੇ NK Sharma ਨੇ ਮੰਗੇ ਤਾਂ ਮੈਂ ਕਰੋੜਾਂ ਦੇ ਹਿਸਾਬ ਨਾਲ, 100 ਕਰੋੜਾਂ ਦੇ ਹਿਸਾਬ ਨਾਲ ਦੇ ਦਿੱਤੇ ਸੀਗੇ। ਹਰਮੀਤ ਸੰਧੂ ਦੇ ਲਈ ਵੀ ਇਹ ਗੱਲ ਆਖੀ ਗਈ ਕਿ ਮੈਂ ਜੇ ਥੋੜ੍ਹੇ ਮੰਗਦਾ ਸੀ ਤੇ ਜ਼ਿਆਦਾ ਦੇ ਦਿੰਦਾ ਸੀ, ਜੇ 100 ਮੰਗਦਾ ਤਾਂ ਮੈਂ 200 ਦੇ ਦਿੰਦਾ ਸੀਗਾ। ਸੁਖਬੀਰ ਸਿੰਘ ਬਾਦਲ ਵਾਕਈ ਇੱਦਾਂ ਦੇ ਹੈਗੇ ਨੇ ਵੀ ਉਹ ਪੈਸੇ ਦੀ ਪਰਵਾਹ ਕਦੀ?
ਇਹ ਮੈਂ ਨਹੀਂ, ਤੁਸੀਂ ਚਲੇ ਜਾਓ ਮਾਈਕ ਲੈ ਕੇ, ਇਸ ਸ਼ਹਿਰ ਦੇ ਇੱਕ ਇੱਕ ਬੱਚੇ ਨੂੰ ਪੁੱਛ ਲਿਓ ਵੀ ਕਿਹਦੇ ਰਾਜ 'ਚ ਇੱਥੇ ਡਰੇਨੇਜ ਪਈ, ਕਿਹਨੇ ਇੱਥੇ ਸੀਵਰੇਜ ਪਾਈ, ਕਿਹਨੇ ਇੱਥੇ ਗਲੀਆਂ ਬਣਾਈਆਂ, ਤੇ ਪਿਛਲੇ 8.5 ਸਾਲਾਂ 'ਚ ਇੱਕ ਇੱਟ ਵੀ ਲੱਗੀ ਮੁੜ ਕੇ ਇੱਥੇ? ਤੁਸੀਂ ਦੇਖੋ ਵੀ ਬਾਦਲ ਸਾਹਿਬ 50 ਕਰੋੜ ਅਨਾਉਂਸ ਕਰਕੇ ਗਏ, ਇੱਥੇ 130 35 ਕਰੋੜ ਰੁਪਏ ਦਿਆ। ਟੋਟਲ ਡਿਵੈਲਪਮੈਂਟ ਇਸ ਸ਼ਹਿਰ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪ ਪੈਸੇ ਦੇ ਕੇ ਕਰਵਾਈ, ਪਿੰਡਾਂ ਦਾ ਵਿਕਾਸ ਕਰਵਾਇਆ। ਆ ਸਾਡੇ ਟਾਈਮ ਤੇ ਜਿਹੜੇ ਗਰੀਬ ਬੰਦੇ ਸੀਗੇ, ਉਹਨਾਂ ਤੁਸੀਂ ਦੇਖ ਲਓ ਰੇੜੀਆਂ ਭਰ ਭਰ ਕੇ ਕਣਕ ਔਰ ਦਾਲ ਦੀ ਲੈ ਕੇ ਜਾਂਦੇ ਤੇ ਅੱਜ 5 ਕਿਲੋ ਦਾਲ ਮਿਲਦੀ ਆ, ਉਹ ਵੀ ਸੈਂਟਰ ਵਾਲੀ। ਸਟੇਟ ਗਵਰਨਮੈਂਟ ਨੇ ਕਣਕ ਤੇ ਦਾਲ ਟੋਟਲ ਬੰਦ ਕਰਤੀ। ਸਕਾਲਰਸ਼ਿਪ ਆ, ਪ੍ਰਾਈਵੇਟ ਸਕੂਲ ਕਾਲਜਾਂ ਦੇ ਅੰਦਰ ਫੀਸ ਆ ਜਿਹੜੀ ਪੰਜਾਬ ਦੇ ਖਜ਼ਾਨੇ ਤੋਂ ਜਾਂਦੀ ਸੀ, ਤੇ ਮੁੜ ਕੇ ਸਰਕਾਰ ਬਦਲੀ, ਇਹਨਾਂ ਨੇ ਬੰਦ ਕਰ ਦਿੱਤੀ। 4 ਲੱਖ ਐਸਸੀ ਬੱਚਾ, ਤੁਸੀਂ ਦੇਖੋ, 4 ਲੱਖ ਐਸਸੀ ਬੱਚਾ ਕਾਲਜ ਛੋੜ ਕੇ ਉਹਨਾਂ ਦਾ ਫਿਊਚਰ ਖਤਮ ਕਰ ਦਿਆ ਇਸ ਸਰਕਾਰ ਨੇ ਔਰ ਕਾਂਗਰਸ ਦੀ ਸਰਕਾਰ ਨੇ। ਨਾ ਬੱਚੀਆਂ ਨੂੰ ਸਾਈਕਲ ਮਿਲੇ, ਤੁਸੀਂ ਦੇਖੋ ਨਾ, ਨਾ ਆਟਾ ਦਾਲ, ਨਾ ਸ਼ਗਨ, ਨਾ ਸਾਈਕਲ, ਨਾ ਪੈਨਸ਼ਨ, ਨਾ ਕੁਛ, ਕੱਖ ਵੀ ਨਹੀਂ ਮਿਲਿਆ। ਉਸ ਟਾਈਮ ਫਾਰਮ ਭਰੇ ਤੇ ਵੀ ਆ 2 ਫਰਵਰੀ ਨੂੰ ਸਰਕਾਰ ਬਣਨੀ ਆ, 3 ਨੂੰ ਤੁਹਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਆ ਜਾਊਗਾ। ਅੱਜ 45 ਮਹੀਨੇ ਹੋ ਗਏ। ਜਿਸ ਘਰ 'ਚ ਇੱਕ ਬੀਬੀ ਆ, 45,000 ਹੋ ਗਿਆ। ਜਿਸ 'ਚ ਦੋ ਭੈਣਾਂ, ਉੱਥੇ 90,000 ਹੋ ਗਿਆ, ਤਿੰਨ ਦੋ ਲੇਡੀਜ਼ ਆ। ਜਿਸ ਘਰ 'ਚ ਤਿੰਨ ਆ, ਉਹਨਾਂ ਦਾ 1,35,000 ਤੇ ਚਾਰ ਵਾਲਿਆਂ ਦਾ 1,80,000, ਪੰਜ ਵਾਲਿਆਂ ਦਾ 2.25। ਜਿਸ ਘਰ 'ਚ ਪੰਜ ਲੇਡੀਜ਼ ਹੈਗੀਆਂ, ਤੁਸੀਂ ਦੇਖੋ 2.25 ਲੱਖ ਰੁਪਈਆ ਹੋ ਗਿਆ। ਹੁਣ ਲੋਕ ਕਹਿ ਰਹੇ ਆ ਵੀ ਰੱਖੋ 2.25 ਲੱਖ ਰੁਪਈਏ, ਨਹੀਂ ਵੋਟ ਮੰਗਣ ਨਾ ਵੜੋ ਇੱਥੇ। ਇਹ ਹਾਲਤ ਹੋਏ ਪਏ ਆ। ਇਹ ਤਾਂ ਹੁਣ ਤਾਂ ਚਲੋ ਸਰਕਾਰ ਆ, ਪ੍ਰੈਸ਼ਰ ਆ ਪੁਲਿਸ ਦਾ, ਦਬਕੇ ਮਾਰਦੇ ਆ, ਪਰਚੇ ਦਰਜ ਕਰਦੇ ਆ, ਕਿਸੇ ਨੂੰ ਕੁਝ ਕਹਿੰਦੇ ਆ। ਆ ਤੁਸੀਂ 2027 'ਚ ਦੇਖਿਓ, ਪਿੰਡਾਂ 'ਚ ਕਟਾਈ ਹੋਣੀ ਆ ਇਹਨਾਂ ਦੇ ਐਮਐਲਏ ਦੀ, ਇਹਨਾਂ ਦੇ ਵਿਧਾਇਕਾਂ ਦੀ, ਜਿਹੇ ਜਿਹੇ ਹਾਲ ਪੰਜਾਬ ਦੇ ਇਹਨਾਂ ਨੇ ਕਰਦੇ ਹੈਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ NK Sharma Shiromani Akali Dal ਦੇ ਸੀਨੀਅਰ ਲੀਡਰ ਨੇ, ਤਾਂ ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਵੀ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ, ਬੜੇ ਵੱਡੇ ਮਾਰਜਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇਹ ਚੋਣ ਨੂੰ ਜਿੱਤ ਰਿਹਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.